ਆਪਾਂ ਲੱਗੇ ਆਂ ਜੀ ਬੱਚਿਆਂ ਲਈ ਗੁਲਾਬ ਜਾਮੁਨ ਬਣਾਉਣ। ਤੇ ਆਹ ਆਪਾਂ ਲਿਆ ਏ 2.5 ਕੌਲੀਆਂ ਪਾਣੀ ਤੇ 1.5 ਕੁ ਕੌਲੀ, ਮਤਲਬ 1.75 ਕੌਲੀਆਂ ਪਾਈਆਂ ਨੇ ਖੰਡ ਦੀਆਂ। ਤੇ ਇਹਦਾ ਤੁਸੀਂ ਦੇਖਿਆ ਜੇ ਚਾਸ਼ਨੀ ਬਹੁਤ ਹੀ ਜ਼ਿਆਦਾ ਸੋਹਣੀ ਬਣੇਗੀ। ਤੇ 2.5 ਕੌਲੀਆਂ ਪਾਣੀ ਸੀ ਤੇ 1.5, 1.75 ਕੌਲੀਆਂ, ਮਤਲਬ 1.5 ਤੋਂ ਐਵੇਂ ਮਾੜੀ ਜਿਹੀ ਵੱਧ ਸੀ ਤੇ 1.5 ਕੁ ਕੌਲੀ ਪਾਈ ਏ ਖੰਡ ਦੀ। ਤੇ ਇਹ ਆਪਾਂ ਬੱਚਿਆਂ ਲਈ ਬਣਾਉਣੇ ਨੇ ਸੂਜੀ ਦੇ ਗੁਲਾਬ ਜਾਮੁਨ। ਤੇ ਇੱਧਰ ਆਪਾਂ ਚਾਸ਼ਨੀ ਤਿਆਰ ਰੱਖ ਦਿੱਤੀ ਏ ਤੇ ਇੱਧਰ ਆਪਾਂ ਤਿਆਰੀ ਕਰਦੇ ਆਂ ਹੁਣ ਸੂਜੀ ਦੀ। ਆਹ 1 ਕੱਪ ਲਈ ਏ ਸੂਜੀ ਤੇ ਆਹ 1 ਕੱਪ ਸੂਜੀ ਲਈ ਏ ਤੇ ਇਹਨੂੰ ਆਪਾਂ ਪਾ ਦਿੰਨੇ ਆਂ ਕੜਾਹੀ ਦੇ ਵਿੱਚ। ਤੇ ਇਹ ਆਪਾਂ ਨਾਰਮਲ ਸੂਜੀ ਏ, ਮਤਲਬ ਵੀ ਬਰੀਕ ਵਾਲੀ ਕਹਿ ਲਓ, ਜਿਹੜੀ ਥੋੜ੍ਹੀ ਜਿਹੀ ਬਰੀਕ ਹੁੰਦੀ ਏ। ਤੇ ਜੇ ਥੋੜ੍ਹੀ ਜਿਹੀ ਮੋਟੀ ਹੋਵੇ ਤੇ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸੀ ਦੇ ਵਿੱਚ ਬਰੀਕ ਵੀ ਕਰ ਸਕਦੇ ਆਂ, ਤੇ ਫਿਰ ਉਹ ਗੁਲਾਬ ਜਾਮੁਨ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ। ਤੇ ਇਹਨੂੰ ਨਾ ਆਪਾਂ ਥੋੜ੍ਹਾ ਜਿਹਾ ਮੈਂ ਮਤਲਬ ਰੋਸਟ ਕਰ ਲੈਂਦੀ ਹੁੰਦੀ, ਥੋੜ੍ਹਾ ਜਿਹਾ ਗਰਮ, ਐਵੇਂ ਥੋੜ੍ਹਾ ਜਿਹਾ ਘਿਓ ਪਾਵਾਂਗੇ ਆਪਾਂ, ਚਮਚਾ ਕੁ, ਚਮਚਾ ਕੁ ਘਿਓ ਪਾਵਾਂਗੇ। ਤੇ ਉਸ ਘਿਓ ਦੇ ਨਾਲ ਦੂਸਰਾ ਇਹ ਫਿਰ ਬੜੀ ਸੋਹਣੀ ਭੁੱਜ ਜਾਵੇਗੀ ਤੇ ਜਿਹੜੇ ਆਪਣੇ ਗੁਲਾਬ ਜਾਮੁਨ ਨੇ ਉਹ ਬਹੁਤ ਹੀ ਸੋਹਣੇ ਬਣ ਜਾਣਗੇ। ਇਹ ਮੈਂ ਪਾ ਲਿਆ ਏ ਚਮਚਾ ਕੁ ਘਿਓ ਦਾ, ਤੇ ਬਸ ਚਮਚਾ ਕੁ ਪਾਉਣਾ। ਤੇ ਫਿਰ ਆਪਾਂ ਉਸ ਤੋਂ ਬਾਅਦ ਇਹ 1 ਕੱਪ ਸੂਜੀ ਪਾਈ ਸੀ ਤੇ 2 ਕੱਪ ਦੁੱਧ ਦੇ ਪਾਵਾਂਗੇ। ਤੇ ਇਹ ਆਪਣੇ ਜਿਹੜੇ ਗੁਲਾਬ ਜਾਮੁਨ ਨੇ ਉਹ ਬਹੁਤ ਹੀ ਸੋਹਣੇ ਬਣਨਗੇ। ਇੱਧਰ ਆਪਣੀ ਚਾਸ਼ਨੀ ਤਿਆਰ ਹੁੰਦੀ ਪਈ ਏ ਤੇ ਇਹ ਆਪਾਂ ਤੁਹਾਨੂੰ ਦਿਖਾਉਂਦੇ ਆਂ। ਤੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਹਿਲਾਈ ਜਾਵਾਂਗੇ ਤੇ ਇਹ ਜਦੋਂ ਥੋੜ੍ਹਾ ਜਿਹਾ, ਜੇ ਉਸ ਤਰ੍ਹਾਂ ਆਪਾਂ ਇਹਨੂੰ ਵੈਸੇ ਹੀ ਕਰ ਲਈਏ ਨਾ, ਤੇ ਫਿਰ ਉਹ ਕੱਚੇਪਣ ਦਾ ਵਿੱਚੋਂ ਥੋੜ੍ਹਾ ਜਿਹਾ ਮਹਿਕ ਜਿਹਾ ਆਉਂਦਾ ਰਹਿੰਦਾ ਏ, ਜਿਵੇਂ ਗੁਲਾਬ ਜਾਮੁਨ ਦੇ ਵਿੱਚੋਂ। ਤੇ ਜੇ ਆਪਾਂ ਇਹਨੂੰ ਇਸ ਤਰ੍ਹਾਂ ਥੋੜ੍ਹੀ, ਇਹ ਆਪਾਂ ਹਲਕੀ ਜਿਹੀ ਰੋਸਟ ਕਰ ਲਈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਹੁਣ ਆਪਾਂ ਇਹਦੇ ਵਿੱਚ ਪਾ ਲਿਆ ਦੁੱਧ ਤੇ ਹੁਣ ਆਪਾਂ ਇਹਨੂੰ ਹਿਲਾਈ ਜਾਵਾਂਗੇ ਜਦ ਤੱਕ ਇਹ ਚੰਗੀ ਤਰ੍ਹਾਂ ਭੁੱਜ ਨਾ ਜਾਵੇ। ਤੇ ਹੌਲੀ ਹੌਲੀ ਕਰਕੇ ਆਪਾਂ ਇਸ ਦੁੱਧ ਦਿੱਤਾ ਹੈ ਪਾ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਇਹਦਾ ਬਣਾ ਲਾਂਗੇ ਮਾਵਾ, ਤੇ ਇਹ ਬਹੁਤ ਹੀ ਸੋਹਣੇ ਗੁਲਾਬ ਜਾਮੁਨ ਤਿਆਰ ਹੋਣਗੇ। ਤੇ ਇਸੇ ਤਰ੍ਹਾਂ ਇਹਨੂੰ ਭੁੰਨੀ ਜਾਵਾਂਗੇ ਤੇ ਇਹ ਬਹੁਤ ਹੀ ਸੋਹਣਾ ਬਣ ਜਾਏਗਾ। ਹੈ ਨਾ, ਇਸ ਤਰ੍ਹਾਂ ਮਾਵਾ ਹੋ ਜਾਏਗਾ, ਬਹੁਤ ਸੋਹਣਾ ਤਿਆਰ, ਇਹਦਾ ਡੋ ਤਿਆਰ ਹੋ ਜਾਏਗਾ। ਫਿਰ ਮੇਰਾ ਪੁੱਤੂ ਗੁਲਾਬ ਜਾਮੁਨ ਖਾਊਗਾ।
ਹਾਂਜੀ।
ਮੇਰਾ ਪੁੱਤੂ ਗੁਲਾਬ ਜਾਮੁਨ ਖਾਊਗਾ। ਬਸ ਇਸ ਤਰ੍ਹਾਂ ਆਪਾਂ ਇੱਕ ਡੋ ਤਿਆਰ ਕਰ ਲੈਣਾ, ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ, ਤੇ ਬਹੁਤ ਹੀ ਸੋਹਣਾ ਇੱਕ ਡੋ ਤਿਆਰ ਹੋ ਜਾਏਗਾ।
ਇਸ ਤਰ੍ਹਾਂ ਦਾ ਨਾ, ਇਸ ਤਰ੍ਹਾਂ ਡੋ ਤਿਆਰ ਹੋਣਾ ਚਾਹੀਦਾ। ਆਹ ਵੇਖੋ ਜੀ, ਇਸ ਤਰ੍ਹਾਂ ਕਰਕੇ ਇੱਧਰ ਆਪਣੇ ਗੁਲਾਬ ਜਾਮਨ ਵਿੱਚ ਕੜਾਹੀ ਦੇ, ਉਧਰ ਚਾਸ਼ਨੀ ਹੈ ਬੇਟੇ ਫਤਿਹ, ਉਹ ਚਾਸ਼ਨੀ ਹੈ ਤੇ ਆਹ ਚਾਸ਼ਨੀ ਬਣ ਗਈ ਹੈ ਜੀ। ਤੇ ਇੱਧਰ ਆ ਆਪਣੇ ਗੁਲਾਬ ਜਾਮਨ ਵਿੱਚ ਰੱਖੇ ਹੋਏ ਨੇ। ਮੈਂ ਨਾ ਤੇਲ ਥੋੜ੍ਹਾ ਜਿਹਾ ਹਿਸਾਬ ਨਾਲ ਪਾਉਂਦੀ ਹਾਂ, ਫਿਰ ਨਾ ਤੇਲ ਬੜਾ ਬਚ ਜਾਂਦਾ ਤੇ ਉਹ ਜਿਹੜਾ ਸੜਿਆ ਹੋਇਆ ਤੇਲ ਹੈ ਨਾ, ਉਹ ਵੀ ਜ਼ਿਆਦਾ ਵਰਤਣ। ਤੇ ਇਹਨੂੰ ਜਦੋਂ ਇਸ ਤਰ੍ਹਾਂ ਬਣਾਉਣੇ ਨੇ ਨਾ ਜੀ, ਇਸ ਤਰ੍ਹਾਂ ਆਪਣੇ ਹੱਥ ਨੂੰ ਆਹ ਉੱਤੋਂ ਟੋਪੀ ਜਿਹੀ ਬਣਾ ਕੇ ਤੇ ਇਸ ਤਰ੍ਹਾਂ ਕਰ ਕਰਕੇ ਤੇ ਇਸ ਤਰ੍ਹਾਂ ਵੇਲ ਵੇਲ ਕੇ ਇਸ ਤਰ੍ਹਾਂ ਰੱਖੀ ਜਾਣੇ ਨੇ ਤੇ ਇਹ ਆਪਾਂ ਸਾਰੇ ਬਣਾ ਲਾਂਗੇ। ਇਹ ਮੇਰੇ ਕੋਲ ਇੱਕ ਮੇਰਾ ਦੋਹਤਾ ਹੈ ਤੇ ਇੱਕ ਮੇਰਾ ਪੋਤਾ ਹੈ। ਇਹ ਨਾ ਸਾਰੀ ਦਿਹਾੜੀ ਮੈਨੂੰ ਕਹਿੰਦੇ ਨੇ ਵੀ ਬਸ ਕੁਛ ਨਾ ਕੁਛ ਬਣਾ ਕੇ ਖਵਾਈ ਚੱਲ। ਤੇ ਫਿਰ ਮੈਂ ਇਹਨਾਂ ਦਾ ਕਰਕੇ ਤੇ ਆਹ ਵੇਖੋ, ਇਸ ਤਰ੍ਹਾਂ ਕਰਕੇ ਬਸ ਆਹ ਹੱਥ ਦੀ ਟੋਪੀ ਜਿਹੀ ਬਣਾ ਕੇ ਤੇ ਇਹ ਘੱਟ ਖਰਚੇ ਵਿੱਚ ਵਧੀਆ ਚੀਜ਼ ਵੀ ਬਾਜ਼ਾਰੋਂ ਲਿਆਈਏ ਨਾ ਤੇ ਮਹਿੰਗੇ ਬੜੇ ਪੈਂਦੇ ਨੇ। ਚਲ ਨਾਲੇ ਘਰੇ ਆਪਾਂ ਤੇਲ ਵਧੀਆ ਵਰਤ ਲੈਂਦੇ ਹਾਂ ਤੇ ਇਸ ਤਰ੍ਹਾਂ ਕਰਕੇ ਤੇ ਵਧੀਆ ਬਣ ਜਾਣਗੇ ਜੀ। ਇਹ ਆਪਣੇ ਗੁਲਾਬ ਜਾਮਨਾਂ ਬਣ ਕੇ ਹੋ ਗਏ ਨੇ ਤਿਆਰ। ਤੇ ਆਹ ਵੇਖੋ ਜੀ, ਕਿੰਨੇ ਰਸੀਲੇ ਗੁਲਾਬ ਜਾਮਨ ਬਣੇ ਨੇ। ਆਹ ਵੇਖੋ, ਬਹੁਤ ਹੀ ਸੋਹਣੇ ਗੁਲਾਬ ਜਾਮਨ ਬਣੇ ਨੇ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਸਰਵ ਤੇ ਦੇ ਦਿੰਦੇ ਹਾਂ ਬੱਚਿਆਂ ਨੂੰ ਤੇ ਬੱਚੇ ਹੋ ਜਾਣਗੇ ਖੁਸ਼। ਤੇ ਲਓ ਜੀ, ਆਹ ਤੁਸੀਂ ਦੱਸਿਆ ਜੇ ਵੀ ਇਹ ਤੁਹਾਨੂੰ ਕਿਵੇਂ ਦੇ ਲੱਗੇ ਗੁਲਾਬ ਜਾਮਨ, ਤੇ ਜ਼ਰੂਰ ਦੱਸਿਆ ਜੇ। ਤੇ ਨਾਲ ਕਮੈਂਟ ਵੀ ਜ਼ਰੂਰ ਕਰਿਆ ਜੇ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਚੈਨਲ ਨੂੰ, ਤਾਂ ਜੋ ਮੈਨੂੰ ਹੌਸਲਾ ਜਿਹਾ ਮਿਲਦਾ ਰਹੇ। ਤੇ ਜ਼ਰੂਰ ਦੱਸੋ ਵੀ ਇਹ ਤੁਹਾਨੂੰ ਕਿਵੇਂ ਦੇ ਲੱਗੇ। ਬਹੁਤ ਰਸੀਲੇ ਬਣੇ ਨੇ ਗੁਲਾਬ ਜਾਮਨ, ਘਰ ਵਿੱਚ ਹੀ 10 ਮਿੰਟਾਂ 'ਚ ਤਿਆਰ ਹੋ ਜਾਂਦੇ ਨੇ।